ਕੱਲ੍ਹ ਬਹੁਤ ਸਾਰੇ ਮਰੀਜ਼, ਬਹੁਤ ਸਾਰੇ ਪੇਸ਼ੈਂਟਸ ਇਕੱਲੀ ਸਕਿਨ ਦੀ ਹੀ ਨਹੀਂ, ਚਮੜੀ ਦੀ ਨਹੀਂ, ਵਾਲਾਂ ਦੀ ਵੀ ਪ੍ਰੋਬਲਮਸ ਲੈ ਕੇ ਆ ਰਹੇ ਹਨ। ਉਹਨਾਂ ਵਿੱਚ ਜਿਵੇਂ ਸਿਕਰੀ ਹੋ ਜਾਣਾ, ਹੇਅਰ ਫਾਲ ਜਿਹਨੂੰ ਵਾਲ ਝੜਨਾ ਕਹਿੰਦੇ ਹਨ, ਝੜਨ ਕਰਕੇ ਗੰਜਾਪਨ ਆਉਣਾ ਜਾਂ ਕੀੜਾ ਲੱਗਣਾ, ਮੈਂਟਲ ਸਟ੍ਰੈਸ ਹੋ ਜਾਂਦੇ ਹਨ, ਘਰ ਦੀ ਸਮੱਸਿਆ, ਸਟੱਡੀਜ਼ ਦੀ ਸਮੱਸਿਆ, ਤਾਂ ਸਟੂਡੈਂਟਸ ਦੇ ਵਿੱਚ ਜਾਂ ਜੋ ਐਕਚੁਅਲ 'ਚ ਕੋਈ ਐਗਜ਼ਾਮ ਦੇ ਰਹੇ ਆ ਬੱਚੇ, ਉਹਨਾਂ ਦੇ ਵਿੱਚ ਹੇਅਰ ਪ੍ਰੋਬਲਮਸ ਕਾਫੀ ਜ਼ਿਆਦਾ। ਇਹ ਹੇਅਰ ਦੀ ਜੋ ਸਮੱਸਿਆ ਹੈ, ਇਹ ਲੰਬਾ ਟਾਈਮ ਚੱਲਦੀ ਹੈ, ਇਹਦੀ ਮੈਡੀਸਿਨਸ ਕੁਛ ਲੰਬਾ ਟਾਈਮ ਖਾਣੀਆਂ ਪੈਂਦੀਆਂ, ਇਸ ਕਰਕੇ ਫਿਰ ਉਹਨਾਂ ਪੇਸ਼ੈਂਟਸ ਦਾ ਫੋਲੋ ਅਪ ਵੀ ਕਾਫੀ ਲੰਬੇ ਟਾਈਮ ਲਈ ਹੀ ਬਣਿਆ ਰਹਿੰਦਾ।
ਸੁੰਦਰਤਾ ਜੋ ਕਿ ਸਭ ਨੂੰ ਪਸੰਦ ਹੈ ਸਭ ਇਨਸਾਨਾਂ ਵੱਲੋਂ, ਚਾਹੇ ਉਹ ਮਰਦ ਹੈ, ਔਰਤ ਹੈ, ਬੱਚਾ ਹੈ ਜਾਂ ਬਜ਼ੁਰਗ ਹੈ, ਸੁੰਦਰਤਾ ਦੇ ਸਭ ਮੁਰੀਦ ਹਨ। ਉਸੇ ਹੀ ਤਰ੍ਹਾਂ ਸਾਡੇ ਮਨੁੱਖੀ ਸਰੀਰ, ਜਿਸ ਨੂੰ ਸਾਡੇ ਸਰੀਰ ਦੀ ਚਮੜੀ ਨੇ ਢੱਕ ਕੇ ਰੱਖਿਆ ਹੋਇਆ ਹੈ, ਸਾਡੇ ਸਰੀਰ ਦਾ ਸ਼ੁਰੂਆਤੀ ਅੰਗ ਸਿਰ, ਸਿਰ ਦੇ ਉੱਪਰ ਵਾਲ ਜੋ ਕਿ ਅਸੀਂ ਆਪਣੇ ਆਪਣੇ ਵੱਖ-ਵੱਖ ਅੰਦਾਜ਼ਾਂ ਦੇ ਵਿੱਚ ਰੱਖੇ ਹੋਏ ਹਨ, ਜਿਸ ਤੋਂ ਸਭ ਜਾਣੂ ਹੀ ਹਨ। ਸਭ ਨੇ ਆਪਣੇ ਆਪਣੇ ਪਹਿਰਾਵੇ ਦੇ ਨਾਲ ਨਾਲ ਹੇਅਰ ਸਟਾਈਲ ਵੀ ਬਦਲਿਆ ਹੋਇਆ ਹੈ, ਪਰੰਤੂ ਕਈਆਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਵੇਂ ਕਿ ਸਿਰ ਦੀ ਸਿਕਰੀ ਆਉਣਾ, ਵਾਲਾਂ ਦਾ ਝੜਨਾ ਅਤੇ ਵਾਲਾਂ ਨੂੰ ਕੀੜਾ ਲੱਗਣਾ, ਜਿਸ ਦੇ ਕਾਰਨ ਗੰਜਾਪਣ ਹੋਣਾ ਵੀ ਸ਼ੁਰੂ ਹੋ ਜਾਂਦਾ ਹੈ, ਜੋ ਕਿ ਹੁਣ ਆਮ ਵਾਂਗ ਹੀ ਸਭ ਪੀੜਤ ਹੁੰਦੇ ਚਲੇ ਜਾ ਰਹੇ ਹਨ। ਉਸੇ ਹੀ ਸਬੰਧ ਵਿੱਚ ਸਾਡੀ ਟੀਮ ਵੱਲੋਂ ਸਿਵਲ ਹਸਪਤਾਲ ਫਰੀਦਕੋਟ ਦੇ ਚਮੜੀ ਅਤੇ ਗੁਪਤ ਰੋਗਾਂ ਦੇ ਮਾਹਿਰ ਡਾਕਟਰ ਕੋਮਲ ਬੀ ਸਿੰਘ ਜੀ ਦੇ ਸਹਿਯੋਗ ਦੇ ਨਾਲ ਇੱਕ ਜਾਗਰੂਕਤਾ ਸੰਦੇਸ਼ ਤਿਆਰ ਕੀਤਾ ਗਿਆ, ਜਿਸ ਸੰਬੰਧੀ ਡਾਕਟਰ ਕੋਮਲ ਬੀ ਸਿੰਘ ਵੱਲੋਂ ਪੂਰੇ ਵਿਸਤਾਰਪੂਰਵਕ ਦੱਸਿਆ ਸਮੱਸਿਆ ਕਿਉਂ ਆਉਂਦੀ ਹੈ, ਕਿਵੇਂ ਇਲਾਜ ਅਤੇ ਅਸੀਂ ਆਪਣੇ ਵਾਲਾਂ ਦਾ ਬਚਾਓ ਕਰ ਸਕਦੇ ਹਾਂ। ਆਓ ਜਾਣਦੇ ਹਾਂ ਪੂਰੀ ਜਾਣਕਾਰੀ ਸਿਵਲ ਹਸਪਤਾਲ ਫਰੀਦਕੋਟ ਦੇ ਚਮੜੀ ਅਤੇ ਗੁਪਤ ਰੋਗਾਂ ਦੇ ਮਾਹਿਰ ਡਾਕਟਰ ਕੋਮਲ ਬੀ ਸਿੰਘ ਕੋਲੋਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ। ਤੇ ਡਾਕਟਰ ਸਾਹਿਬ, ਇੱਕ ਅਸੀਂ ਲਗਾਤਾਰ ਹੀ ਅਵੇਅਰਨੈਸ ਮੈਸੇਜ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਬਣਾਉਂਦੇ ਰਹਿੰਦੇ ਹਾਂ, ਤੇ ਤੁਹਾਡੇ ਵਾਸਤੇ ਅਸੀਂ ਤੁਹਾਡਾ ਜਿਹੜਾ ਸਕਿਨ ਵਿਭਾਗ ਆ, ਉਹਦੇ ਵਿੱਚ ਅਸੀਂ ਪਹੁੰਚੇ ਹੈਗੇ। ਤੇ ਡਾਕਟਰ ਸਾਹਿਬ, ਤੁਹਾਡੀ ਇੰਟਰੋਡਕਸ਼ਨ ਹੋਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਕੋਮਲ, ਸਿਵਲ ਹਸਪੀਟਲ ਵਿੱਚ ਸਕਿਨ ਦੇ ਵਿਭਾਗ ਵਿੱਚ ਸਕਿਨ ਦੀ ਡਾਕਟਰ ਹਾਂ।
ਡਾਕਟਰ ਸਾਹਿਬ, ਇੱਕ ਦੇਖਣ ਦੇ ਵਿੱਚ ਆ ਰਿਹਾ ਵੀ ਵਾਲ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਆਪਾਂ ਸਿਰ ਦੇ ਜਿਹੜੇ ਹੈਗੇ ਆ ਸੇਫਟੀ ਮੰਨਦੇ ਹੈਗੇ ਆ, ਉਹ ਲਗਾਤਾਰ ਸਮੱਸਿਆ ਆ ਰਹੀ ਹੈ, ਕੀ ਹੈ ਕੀ ਹੈ?
ਅੱਜ ਕੱਲ੍ਹ ਬਹੁਤ ਸਾਰੇ ਮਰੀਜ਼, ਬਹੁਤ ਸਾਰੇ ਪੇਸ਼ੈਂਟਸ ਇਕੱਲੀ ਸਕਿਨ ਦੀ ਹੀ ਨਹੀਂ, ਚਮੜੀ ਦੀ ਨਹੀਂ, ਵਾਲਾਂ ਦੀ ਵੀ ਪ੍ਰੋਬਲਮਸ ਲੈ ਕੇ ਆ ਰਹੇ ਹਨ। ਉਹਨਾਂ ਵਿੱਚ ਜਿਵੇਂ ਸਿਕਰੀ ਹੋ ਜਾਣਾ, ਹੇਅਰ ਫਾਲ ਜਿਹਨੂੰ ਵਾਲ ਝੜਨਾ ਕਹਿੰਦੇ ਹਨ, ਝੜਨ ਕਰਕੇ ਗੰਜਾਪਨ ਆਉਣਾ ਜਾਂ ਕੀੜਾ ਲੱਗਣਾ, ਜੋ ਆਮ ਤੌਰ 'ਤੇ ਕੀੜਾ ਨਹੀਂ ਹੁੰਦਾ, ਉਹਨੂੰ ਸਕਿਨ ਦੀ ਲੈਂਗੁਏਜ ਦੇ ਵਿੱਚ ਐਲੋਪੇਸ਼ੀਆ ਏਰੀਆਟਾ ਕਿਹਾ ਜਾਂਦਾ ਹੈ। ਇਹੋ ਜਿਹੀਆਂ ਬਹੁਤ ਸਾਰੀਆਂ ਪ੍ਰੋਬਲਮਸ ਲੈ ਕੇ ਆ ਰਹੇ ਹਨ।
ਤੇ ਇਸ ਕਰਕੇ ਇਕੱਲਾ ਚਮੜੀ ਦੇ ਰੋਗਾਂ ਬਾਰੇ ਗੱਲ ਕਰਨਾ ਜ਼ਰੂਰੀ ਨਹੀਂ ਹੈ, ਬਹੁਤ ਸਾਰੇ ਪੇਸ਼ੈਂਟਸ ਨੂੰ ਵਾਲਾਂ ਦੀ ਸਮੱਸਿਆ ਬਾਰੇ ਵੀ ਸਮਝਾਉਣਾ ਕਾਫੀ ਜ਼ਰੂਰੀ ਹੋ ਜਾਂਦਾ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਪਹਿਲਾਂ ਇੰਨਾ ਹੈ ਨਹੀਂ ਸੀ, ਹੁਣ ਕਿਉਂ ਇਹ ਹੋ ਰਿਹਾ?
ਲੋਕਾਂ ਦੀ ਕੁਛ ਹਾਈਜੀਨਿਕ ਕੰਡੀਸ਼ਨਸ, ਕੋਈ ਲਾਈਫ ਸਟਾਈਲ ਇੱਦਾਂ ਦੀ ਹੈ, ਅੱਜ ਕੱਲ੍ਹ ਦਾ ਖਾਣ ਪੀਣ ਇੱਦਾਂ ਦਾ ਹੈ, ਸਟ੍ਰੈਸ ਫੈਕਟਰਸ ਬਹੁਤ ਸਾਰੇ ਹਨ, ਜਿਹਦੇ ਕਰਕੇ ਸਕਿਨ ਦੀ ਪ੍ਰੋਬਲਮਸ ਹੋਣ ਦੇ ਨਾਲ ਨਾਲ ਲੋਕਾਂ ਵਿੱਚ ਹੇਅਰ ਦੀ ਵੀ ਪ੍ਰੋਬਲਮ ਜ਼ਿਆਦਾ ਆ ਰਹੀ ਹੈ। ਡਾਈਟ ਬਹੁਤ ਚੰਗੀ ਨਹੀਂ ਹੈ ਲੋਕਾਂ ਦੀ, ਕੁਛ ਹਾਈਜੀਨ ਨਹੀਂ ਇੰਨੀ ਹੁੰਦੀ, ਕੁਛ ਮੈਂਟਲ ਸਟ੍ਰੈਸ ਹੋ ਜਾਂਦੇ ਹਨ, ਘਰ ਦੀ ਸਮੱਸਿਆ, ਸਟੱਡੀਜ਼ ਦੀ ਸਮੱਸਿਆ, ਤਾਂ ਸਟੂਡੈਂਟਸ ਦੇ ਵਿੱਚ ਜਾਂ ਜੋ ਐਕਚੁਅਲ 'ਚ ਕੋਈ ਐਗਜ਼ਾਮ ਦੇ ਰਹੇ ਆ ਬੱਚੇ, ਉਹਨਾਂ ਦੇ ਵਿੱਚ ਹੇਅਰ ਪ੍ਰੋਬਲਮਸ ਕਾਫੀ ਜ਼ਿਆਦਾ ਹੈ।
ਡਾਕਟਰ ਸਾਹਿਬ, ਫਿਰ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਪਹੁੰਚ ਰਹੇ?
ਜੋ ਰੋਜ਼ ਦੇ ਵਿੱਚ ਜੋ ਨਿਊ ਪੇਸ਼ੈਂਟਸ ਹੁੰਦੇ ਹੈ, ਉਹਨਾਂ ਦੇ ਵਿੱਚ ਆਲਮੋਸਟ ਦਸ ਬਾਰਾਂ ਕੇਸਿਸ ਸਾਨੂੰ ਹੇਅਰ ਦੀ ਸਮੱਸਿਆ ਵਾਲੇ ਹੀ ਮਿਲਦੇ ਹਨ। ਔਰ ਇਹ ਹੇਅਰ ਦੀ ਜੋ ਸਮੱਸਿਆ ਹੈ, ਇਹ ਲੰਬਾ ਟਾਈਮ ਚੱਲਦੀ ਹੈ, ਇਹਦੀ ਮੈਡੀਸਿਨਸ ਕੁਛ ਲੰਬਾ ਟਾਈਮ ਖਾਣੀਆਂ ਪੈਂਦੀਆਂ, ਇਸ ਕਰਕੇ ਫਿਰ ਉਹਨਾਂ ਪੇਸ਼ੈਂਟਸ ਦਾ ਫੋਲੋ ਅਪ ਵੀ ਕਾਫੀ ਲੰਬੇ ਟਾਈਮ ਲਈ ਹੀ ਬਣਿਆ ਰਹਿੰਦਾ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਸਿਕਰੀ ਆਉਣਾ, ਵਾਲ ਝੜਨਾ, ਕੀੜਾ ਲੱਗਣਾ, ਜੇ ਅਸੀਂ ਅਲੱਗ-ਅਲੱਗ ਟੌਪਿਕ ਤੇ ਅਸੀਂ ਗੱਲ ਕਰੀਏ, ਜਿਸ ਤਰ੍ਹਾਂ ਸਿਕਰੀ ਸਿਕਰੀ ਆਉਣ ਦਾ ਕਾਰਨ ਕੀ ਹੈ?
ਦੇਖੋ, ਸਿਕਰੀ ਨੂੰ ਅਸੀਂ ਸਕਿਨ ਦੇ ਵਿੱਚ ਸਿਬੋਰੀਆ ਕਹਿੰਦੇ ਹਾਂ। ਜੇ ਇਹ ਕੰਡੀਸ਼ਨ ਜ਼ਿਆਦਾ ਵੱਧ ਜਾਂਦੀ ਹੈ, ਉਹਨੂੰ ਸਿਬੋਰਿਕ ਡਰਮੇਟਾਈਟਸ ਕਹਿ ਦਈਦਾ ਹੈ। ਇਹ ਇੱਕ ਫੰਗਸ ਹੈ, ਇਹਦੇ ਵਿੱਚ ਇੱਕ ਮੈਲੇਸੀਜ਼ੀਆ ਫੰਗਸ ਹੈ ਜੋ ਤੁਹਾਡੀ ਹੇਅਰ ਦੀਆਂ ਲੇਅਰਸ ਨੂੰ ਇਨਫੈਕਟ ਕਰ ਰਹੀ ਹੈ। ਆਮ ਤੌਰ ਦੇ ਵਿੱਚ ਇਹ ਸੋਚਿਆ ਜਾਂਦਾ ਹੈ ਕਿ ਫੰਗਸ ਜਾਂ ਸਿਕਰੀ ਹੋਣਾ ਇੱਕ ਆਇਲੀ ਕੰਡੀਸ਼ਨ ਹੈ, ਇਹ ਇੱਕ ਡਰਾਈ ਕੰਡੀਸ਼ਨ ਨਹੀਂ ਹੈ। ਇਹਦੇ ਵਿੱਚ ਜੋ ਆਪਣੇ ਹੇਅਰ ਦੇ ਆਇਲ ਗਲੈਂਡਸ ਹੈ, ਉਹ ਜ਼ਿਆਦਾ ਐਕਟਿਵ ਹੋ ਜਾਂਦੇ ਹਨ, ਆਇਲ ਪ੍ਰੋਡਕਸ਼ਨ ਜ਼ਿਆਦਾ ਹੋ ਜਾਂਦੀ ਹੈ। ਇਸ ਕਰਕੇ ਸਿਕਰੀ is ਮੈਲੇਸੀਜ਼ੀਆ ਫੰਗਸ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਜੀ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵਾਲ ਝੜਨਾ, ਵਾਲ ਕਿਉਂ ਝੜ ਰਹੇ ਆ, ਕਾਰਨ ਕੀ ਹੈ?
ਵਾਲ ਝੜਨ ਦੇ ਬਹੁਤ ਸਾਰੇ ਕਾਰਨ ਹਨ। ਸਭ ਤੋਂ ਪਹਿਲਾਂ ਹੈ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ। ਡਾਈਟ ਡਾਈਟ ਦੇ ਵਿੱਚ ਮੇਨ ਆਉਂਦਾ ਹੈ ਪ੍ਰੋਟੀਨ। ਵਾਲ ਕੈਰੇਟਿਨ ਦਾ ਬਣਿਆ ਹੁੰਦਾ ਹੈ, ਕੈਰੇਟਿਨ ਇੱਕ ਪ੍ਰੋਟੀਨ ਹੈ। ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਪ੍ਰੋਟੀਨ ਡਾਈਟ ਦੀ ਡੈਫੀਸ਼ੀਐਂਸੀ ਹੁੰਦੀ ਹੈ ਅਤੇ ਇਹ ਇੱਕ ਬਹੁਤ ਇੰਪੋਰਟੈਂਟ ਕਾਜ਼ ਹੈ, ਸਭ ਤੋਂ ਜ਼ਰੂਰੀ ਕਾਜ਼ ਹੈ ਵਾਲ ਝੜਨ ਦਾ। ਬਹੁਤ ਸਾਰੇ ਵੈਜੀਟੇਰੀਅਨਸ ਦੇ ਵਿੱਚ ਇਹ ਕਾਮਨ ਹੈ ਕਿ ਵਾਲ ਝੜਦੇ ਹਨ, ਕਿਉਂਕਿ ਉਹਨਾਂ ਨੂੰ ਪ੍ਰੋਟੀਨ ਸੋਰਸਿਸ ਉਹਨਾਂ ਲਈ ਘੱਟ ਜਾਂਦੇ ਹਨ। ਦੂਸਰੀ ਚੀਜ਼ ਹੈ ਸਟ੍ਰੈਸ। ਆਲਮੋਸਟ ਹਰ ਏਜ ਗਰੁੱਪ ਦੇ ਵਿੱਚ, ਇੱਕ ਬਜ਼ੁਰਗ ਆਦਮੀ ਨੂੰ, ਇੱਕ ਬੱਚੇ ਨੂੰ, ਇੱਕ ਮਿਡਲ ਏਜ ਗਰੁੱਪ ਨੂੰ, ਸਭ ਨੂੰ ਅੱਜ ਕੱਲ੍ਹ ਸਟ੍ਰੈਸ ਹੈ। ਉਹ ਇੱਕ ਬਹੁਤ ਇੰਪੋਰਟੈਂਟ ਕਾਰਨ ਹੈ ਵਾਲ ਝੜਨ ਦਾ। ਸਿੱਕਰੀ ਕਰਕੇ ਵੀ ਵਾਲ ਝੜ ਸਕਦੇ ਹਨ, ਕਿਉਂਕਿ ਸਿੱਕਰੀ ਲਈ ਬਹੁਤ ਸਾਰੇ ਲੋਕ ਆਪਣੇ ਘਰ ਵਿੱਚ ਬਹੁਤ ਸਾਰੇ ਤੇਲ ਬਣਾ ਕੇ ਯੂਜ਼ ਕਰ ਰਹੇ ਹਨ, ਦੇਸੀ ਇਲਾਜ ਕਰ ਰਹੇ ਹਨ, ਜਿਹਦੇ ਕਰਕੇ ਵੀ ਵਾਲ ਝੜਦੇ ਹਨ। ਅਤੇ ਇੱਕ ਜੈਨੇਟਿਕ ਜੈਨੇਟਿਕ ਕਾਜ਼ ਵੀ ਖਾਸ ਕਰ ਮੇਲਸ ਦੇ ਵਿੱਚ, ਜਿਹਨੂੰ ਆਪਾਂ ਮੇਲ ਪੈਟਰਨ ਬੋਲਡਨੈਸ ਕਹਿੰਦੇ ਹਾਂ ਜਾਂ ਐਂਡਰੋਜੈਨੇਟਿਕ ਐਲੋਪੇਸ਼ੀਆ ਕਹਿੰਦੇ ਹਾਂ। ਜੇ ਪੇਰੈਂਟਸ ਨੂੰ ਇਹ ਗੰਜਾਪਨ ਹੈ ਜਾਂ ਬੋਲਡਨੈਸ ਹੈ, ਤਾਂ ਬੱਚਿਆਂ ਦੇ ਵਿੱਚ ਵੀ ਉਹ ਗੰਜਾਪਨ ਦੇਖਣ ਨੂੰ ਦੇਖਿਆ ਜਾਂਦਾ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਦੇਖਣ ਦੇ ਵਿੱਚ ਆ ਰਿਹਾ ਲਗਾਤਾਰ ਜਿਸ ਤਰ੍ਹਾਂ ਦਾੜ੍ਹੀ ਨੂੰ ਕੀੜਾ ਲੱਗ ਗਿਆ, ਸਿਰ ਨੂੰ ਕੀੜਾ ਲੱਗ ਗਿਆ, ਇਹ ਹੈ ਕੀ ਹੈ? ਕੀੜਾ ਅਸਲ ਦੇ ਵਿੱਚ ਵਾਕਈ ਕੀੜਾ ਹੈਗਾ ਕਿ ਕੁਝ ਹੋਰ ਹੈ?
ਇਹਨੂੰ ਸਕਿਨ ਲੈਂਗੁਏਜ ਦੇ ਵਿੱਚ ਐਲੋਪੇਸ਼ੀਆ ਏਰੀਆਟਾ ਕਿਹਾ ਜਾਂਦਾ ਹੈ। ਇੱਕ ਆਟੋ ਇਮਿਊਨ ਕੰਡੀਸ਼ਨ ਹੈ। ਆਟੋ ਇਮਿਊਨ ਦਾ ਮਤਲਬ ਹੈ ਕਿ ਬਾਡੀ ਦਾ ਆਪਣਾ ਹੀ ਇਮਿਊਨ ਸਿਸਟਮ ਬਾਡੀ ਦੇ ਵਾਲਾਂ ਅਗੇਂਸਟ ਹੋ ਜਾਂਦਾ ਹੈ, ਬਾਡੀ ਦੇ ਹੇਅਰ ਫੋਲੀਕਲਸ ਨੂੰ ਅਟੈਕ ਕਰਦਾ ਹੈ। ਤਾਂ ਇਹਦੇ ਵਿੱਚ ਗੋਲ ਪੈਚਸ ਬਣ ਜਾਂਦੇ ਹਨ ਜੋ ਸਿਰ ਤੇ ਹੋ ਜਾਂਦੇ ਹਨ, ਬੀਅਰਡ ਦੇ ਵਿੱਚ, ਦਾੜ੍ਹੀ ਵਿੱਚ ਹੋ ਸਕਦੇ ਹਨ। ਬਹੁਤ ਸਾਰੇ ਸੀਵੀਅਰ ਕੇਸਿਸ ਦੇ ਵਿੱਚ ਆਈਬ੍ਰੋਜ਼ ਤੇ ਵੀ ਇਨਵੋਲਵ ਹੋ ਜਾਂਦਾ ਹੈ। ਇਹਦੇ ਵਿੱਚ ਕੋਈ ਕੀੜਾ ਨਹੀਂ ਹੈ, ਬਸ ਇੱਕ ਆਟੋ ਇਮਿਊਨ ਕੰਡੀਸ਼ਨ ਹੈ ਔਰ ਇਹਨੂੰ ਆਪਾਂ ਟਰੀਟ ਕਰ ਸਕਦੇ ਹਾਂ। ਇਹਦੇ ਲਈ ਬਹੁਤ ਜ਼ਰੂਰੀ ਚੀਜ਼ ਇਹ ਹੈ ਕਿ ਹੋਮ ਰੈਮੇਡੀਜ਼ ਨਾ ਕੀਤੀਆਂ ਜਾਣ। ਲੋਕ ਘਰ ਵਿੱਚ ਤੇਲ ਬਣਾ ਕੇ ਲਾ ਰਹੇ ਹਨ, ਕੋਈ ਐਸਿਡ ਲਗਾ ਰਿਹਾ ਹੈ, ਕੋਈ ਪਿਆਜ਼ ਦਾ ਰਸ ਕੱਢ ਕੇ ਉੱਥੇ ਲਗਾ ਰਿਹਾ, ਉਹਦੇ ਨਾਲ ਵਾਲ ਪਰਮਾਨੈਂਟਲੀ ਡੈਮੇਜ ਹੋ ਜਾਣਗੇ। ਉਸ ਤੋਂ ਬਾਅਦ ਉਹਨਾਂ ਦੀ ਜੜ੍ਹ ਖਤਮ ਹੋ ਜਾਊਗੀ ਔਰ ਜੋ ਆਪਣੇ ਕੋਲ ਹੇਅਰ ਗਰੋ ਕਰਨ ਦਾ, ਵਾਲ ਦੁਬਾਰਾ ਲੈ ਕੇ ਆਉਣ ਦਾ ਚਾਂਸ ਹੈ, ਉਹ ਖਤਮ ਹੋ ਜਾਏਗਾ। ਇਹੋ ਜਿਹੀ ਕੰਡੀਸ਼ਨਸ ਲਈ ਬੈਟਰ ਇਹੀ ਹੈ ਕਿ ਤੁਸੀਂ ਚਮੜੀ ਦੇ ਡਾਕਟਰ ਨੂੰ ਮਿਲੋ। ਉਹ ਤੁਹਾਡਾ ਪੂਰਾ ਚੈੱਕਅਪ ਕਰਨਗੇ, ਕੁਝ ਟੈਸਟ ਦੱਸਣਗੇ, ਜਿਹਦੇ 'ਚ ਇੱਕ ਥਾਇਰੋਇਡ ਬਹੁਤ ਜ਼ਰੂਰੀ ਟੈਸਟ ਹੈ। ਤੁਹਾਨੂੰ ਟਰੀਟਮੈਂਟਸ ਦੇ ਵਿੱਚ ਉਹ ਓਰਲ ਟੈਬਲੇਟਸ ਦੇ ਸਕਦੇ ਹੈ, ਕੁਝ ਲਗਾਉਣ ਵਾਲੇ ਲੋਸ਼ਨ ਦੇ ਸਕਦੇ ਹੈ ਔਰ ਇੰਜੈਕਸ਼ਨਸ ਵੀ ਲੱਗ ਸਕਦੇ ਹਨ। ਡਿਪੈਂਡ ਕਰਦਾ ਹੈ ਤੁਹਾਡਾ ਡਿਜ਼ੀਜ਼ ਕਿੰਨਾ ਹੈ, ਕਿੰਨੀ ਦੇਰ ਦਾ ਹੈ। ਔਰ ਉਹ ਇੰਜੈਕਸ਼ਨਸ ਹਾਰਮਫੁਲ ਨਹੀਂ ਹੈ, ਉਹ ਬ੍ਰੇਨ ਤੱਕ ਨਹੀਂ ਪਹੁੰਚ ਰਹੇ, ਉਹ ਕੋਈ ਸਾਈਡ ਇਫੈਕਟ ਨਹੀਂ ਕਰਨਗੇ। ਉੱਪਰ ਸਕਿਨ ਦੇ ਉੱਪਰ, ਵਾਲਾਂ ਦੇ ਉੱਪਰ ਇੰਜੈਕਸ਼ਨ ਲੱਗੇਗਾ ਤੇ ਉਹਦੇ ਨਾਲ ਜੋ ਵਾਲਾਂ ਦੀ ਗਰੋਥ ਹੈ ਉਹ ਜਲਦੀ ਆਉਣ ਦੇ ਚਾਂਸਸ ਹੁੰਦੇ।
ਡਾਕਟਰ ਸਾਹਿਬ, ਇਦਾਂ ਲੱਗ ਰਿਹਾ ਜਿਸ ਤਰ੍ਹਾਂ ਮਾਰਕੀਟ ਦੇ ਵਿੱਚ ਜਾਂ ਸੋਸ਼ਲ ਮੀਡੀਆ ਦਾ ਹੁਣ ਇਸ ਟਾਈਮ ਦੇ ਵਿੱਚ ਟ੍ਰੈਂਡ ਚੱਲਿਆ ਹੋਇਆ ਹੈਗਾ, ਲੋਕ ਆਪਦੇ ਨੁਕਤੇ ਦੱਸ ਰਹੇ ਹੈਗੇ ਆ, ਪਲੱਸ ਜਿਹੜੀਆਂ ਕੁਝ ਕੰਪਨੀਆਂ ਵੀ ਹੈਗੀਆਂ ਜਿਸ ਤਰ੍ਹਾਂ ਸਿਕਰੀ ਦਾ ਐਡ ਦਿੰਦੇ ਹੈਗੇ ਆ, ਵਾਲ ਝੜਨ ਦੇ, ਕੀੜਾ ਲੱਗਣ ਦੇ, ਇਹਦੇ ਬਚਾਓ ਸੰਬੰਧੀ, ਠੀਕ ਹੈ, ਉਹਦਾ ਕੋਈ ਸਾਈਡ ਇਫੈਕਟ ਫਿਰ ਹੁੰਦਾ ਕੋਈ?
ਸਾਈਡ ਇਫੈਕਟ ਬਿਲਕੁਲ ਹੁੰਦਾ ਜੀ। ਅਗਰ ਉਹਦੇ ਵਿੱਚ ਕੁਝ ਇਹੋ ਜਿਹੇ ਪ੍ਰੋਡਕਟਸ ਹੋਣ ਜਿਨ੍ਹਾਂ ਨਾਲ ਤੁਹਾਡੀ ਜੜ੍ਹ ਹੀ ਚਲੀ ਜਾਏ, ਤਾਂ ਉੱਥੇ ਕਦੀ ਵਾਲ ਨਹੀਂ ਆਉਣਗੇ। ਕੁਛ ਇਹੋ ਜਿਹੇ ਤੇਲ ਹੈ, ਹੁਣ ਲੋਕਾਂ ਨੂੰ ਇੱਦਾਂ ਲੱਗਦਾ ਕਿ ਸਿਕਰੀ ਹੋਣਾ ਇੱਕ ਡਰਾਈਨੈਸ ਹੈ, ਉਹ ਆਇਲਿੰਗ ਕਰ ਰਹੇ ਹੈ, ਰਿਪੀਟਡਲੀ ਐਵਰੀ ਡੇ ਤੇਲ ਲਗਾ ਰਹੇ ਹੈ, ਪਰ ਉਹ ਐਕਚੁਅਲ 'ਚ ਜੋ ਸਿਕਰੀ ਉਹ ਇੱਕ ਫੰਗਸ ਹੈ। ਤਾਂ ਉਹ ਤੇਲ ਲਗਾਉਣ ਕਰਕੇ ਉਹ ਫੰਗਸ ਨੂੰ ਹੋਰ ਨਿਊਟ੍ਰੀਸ਼ਨ ਮਿਲ ਰਿਹਾ, ਉਹ ਹੋਰ ਵੱਧ ਰਹੀ ਹੈ, ਗਰੋ ਕਰ ਰਹੀ ਹੈ। ਇਸ ਕਰਕੇ ਸੋਸ਼ਲ ਮੀਡੀਆ ਦੇਖਣ ਦੀ ਬਜਾਏ ਇੱਕ ਡਾਕਟਰ ਦੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ।
ਤਾਂ ਕਿ ਉਹ ਡਾਕਟਰ ਹੀ ਤੁਹਾਨੂੰ ਐਡਵਾਈਸ ਕਰ ਕਰ ਸਕੇਗਾ ਕਿ ਇਹ ਫੰਗਸ ਹੈ, ਇਹਦੀ ਆਇਲਿੰਗ ਬੰਦ ਕਰੋ ਤਾਂ ਕਿ ਇਹਦੀ ਆਪਾਂ ਗਰੋਥ ਸਟਾਪ ਕਰ ਸਕੀਏ। ਹੁਣ ਸਾਡੇ ਕੋਲ ਮੈਡੀਕੇਟਿਡ ਐਂਟੀ ਫੰਗਲ ਲੋਸ਼ਨ ਹੈ, ਸ਼ੈਂਪੂ ਹੈ, ਜਿਨ੍ਹਾਂ ਦੇ ਯੂਜ਼ ਕਰਨ ਨਾਲ ਇਹ ਡੈਂਡਰਫ ਦੀ ਸਮੱਸਿਆ ਕਾਫੀ ਹੱਦ ਤੱਕ ਠੀਕ ਹੋ ਜਾਏਗੀ। ਜੋ ਸੋਸ਼ਲ ਮੀਡੀਆ ਦੇ ਵਿੱਚ ਜਾਂ ਜੋ ਖੁਦ ਕੰਪਨੀਜ਼ ਖੁਦ ਆਪਣੀਆਂ ਹੀ ਮੈਡੀਸਿਨਸ ਪ੍ਰਮੋਟ ਕਰ ਰਹੀਆਂ ਬਿਨਾਂ ਡਾਕਟਰ ਤੋਂ ਪੁੱਛੇ, ਉਹਨਾਂ ਦੇ ਨੁਕਸਾਨ ਹੋ ਸਕਦੇ ਹਨ, ਉਹਨਾਂ ਦੀ ਓਵਰ ਯੂਜ਼ ਨਾਲ ਵੀ ਪ੍ਰੋਬਲਮ ਹੋ ਸਕਦੀ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਸਿਕਰੀ ਹੈਗੀ, ਵਾਲ ਝੜਨਾ, ਕੀੜਾ ਲੱਗਣਾ, ਠੀਕ ਹੈ, ਇਹ ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਵੀ ਕੋਈ ਵੀ ਆਪਾਂ ਮੈਡੀਸਨ ਖਾ ਲਿੱਤੀ ਜਾਵੇ, ਠੀਕ ਹੈ, ਖਾਣ ਤੋਂ ਬਾਅਦ ਜਿਹੜੇ ਹੈਗਾ ਵੀ ਨਿਕਲਦੀ ਤਾਂ ਹੈਗੀ ਹੈਗੀ ਆ, ਤਾਂ ਆਪਾਂ ਨੂੰ ਸਭ ਨੂੰ ਹੀ ਹੈਗਾ। ਇਹ ਕਿਸੇ ਬਿਮਾਰੀ ਨਾਲ ਵੀ ਅਟੈਚ ਹੈਗਾ? ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵਾਲ ਝੜਨੇ ਥਾਇਰਾਇਡ ਨਾਲ ਹੈਗਾ, ਕੋਈ ਹੈ ਕੋਈ ਬਿਮਾਰੀ ਨਾਲ ਅਟੈਚਮੈਂਟ ਹੈ?
ਦੇਖੋ, ਵਾਲ ਝੜਨ ਝੜਨਾ ਵੀ ਬਹੁਤ ਅਲੱਗ, ਉਹਦੀਆਂ ਵੀ ਬਹੁਤ ਸਾਰੀਆਂ ਟਾਈਪਸ ਹੈ। ਹੁਣ ਅਗਰ ਪੇਸ਼ੈਂਟ ਨੂੰ ਕੋਈ ਡੇਂਗੀ ਹੋਇਆ ਹੈ, ਮਲੇਰੀਆ ਹੈ, ਟਾਈਫਾਈਡ ਹੋ ਕੇ ਹਟਿਆ, ਪੇਸ਼ੈਂਟ ਦੀ ਕੋਈ ਸਰਜਰੀ ਹੋਈ ਹੈ, ਪ੍ਰੈਗਨੈਂਸੀ ਹੈ, ਪੇਸ਼ੈਂਟ ਕਿਸੇ ਕਾਰਨ ਕਰਕੇ ਕਿਸੇ ਹਸਪੀਟਲ 'ਚ ਐਡਮਿਟ ਰਿਹਾ, ਬਹੁਤ ਸਾਰੀਆਂ ਦਵਾਈਆਂ ਚੱਲੀਆਂ, ਜਾਂ ਸ਼ੂਗਰ ਹੈ, ਬੀਪੀ ਹੈ, ਥਾਇਰੋਇਡ ਹੈ, ਪੀਸੀਓਐਸ ਬਹੁਤ ਕਾਮਨ ਹੈ, ਇਹ ਸਭ ਰੀਜ਼ਨਸ ਹੈ ਹੇਅਰ ਫਾਲ ਹੋਣ ਦੇ। ਕਿਸੇ ਕਾਰਨ ਕਰਕੇ ਹੀ ਹੇਅਰ ਫਾਲ ਹੁੰਦੀ ਹੈ। ਤਾਂ ਇਹ ਸਾਰੀਆਂ ਬਿਮਾਰੀਆਂ ਜਾਂ ਐਕਿਊਟ ਇਲਨੈਸ, ਐਕਿਊਟ ਇਲਨੈਸ ਦੇ ਵਿੱਚ ਡੇਂਗੂ, ਮਲੇਰੀਆ, ਟਾਈਫਾਈਡ, ਫੀਵਰ, ਕਿਸੇ ਵੀ ਕਾਰਨ ਦਾ ਫੀਵਰ, ਕੋਈ ਇਨਫੈਕਸ਼ਨ ਹੋ ਜਾਂਦੀ ਹੈ, ਜੇ ਉਹ ਲੰਬਾ ਚਿਰ ਚੱਲਦੀ ਹੈ, ਟਿਊਬਰਕਲੋਸਿਸ, ਟੀਬੀ ਵੀ ਇੱਕ ਇਹੋ ਜਿਹੀ ਬਿਮਾਰੀ ਹੈ, ਟੀਬੀ ਦੀ ਦਵਾਈਆਂ ਕਰਕੇ ਵੀ, ਐਂਟੀ ਹਾਈਪਰਟੈਂਸਿਵ, ਬੀਪੀ ਦੀ ਬਿਮਾਰੀਆਂ, ਸ਼ੂਗਰ ਦੀ ਬਿਮਾਰੀਆਂ, ਇਹ ਬਹੁਤ ਸਾਰੇ ਕਾਰਨ ਹਨ ਜਿਨ੍ਹਾਂ ਕਰਕੇ ਹੇਅਰ ਫਾਲ ਹੁੰਦੀ ਹੈ। ਦੂਸਰਾ, ਜਿੱਦਾਂ ਆਪਾਂ ਗੱਲ ਕੀਤੀ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ, ਉਹਨਾਂ ਕਰਕੇ ਵੀ ਵਾਲ ਝੜਦੇ ਹਨ। ਜੋ ਕੀੜਾ ਲੱਗਣਾ ਹੈ, ਉਹ ਜ਼ਿਆਦਾਤਰ ਥਾਇਰੋਇਡ ਇਸ਼ੂਜ਼ ਕਰਕੇ ਹੋ ਸਕਦਾ ਹੈ ਜਾਂ ਫਿਰ ਪੀਸੀਓਐਸ ਕਰਕੇ ਵੀ ਕੀੜਾ ਲੱਗਣਾ ਜਾਂ ਐਲੋਪੇਸ਼ੀਆ ਏਰੀਆਟਾ ਹੁੰਦਾ ਹੈ।
ਡਾਕਟਰ ਸਾਹਿਬ, ਇੱਕ ਹੁਣ ਲਾਸਟ ਸਵਾਲ ਹੈਗਾ ਵੀ ਆਪਣੇ ਸਿਵਲ ਹਸਪੀਟਲ ਜਿਹੜਾ ਡਿਸਟ੍ਰਿਕਟ ਫਰੀਦਕੋਟ ਦਾ ਮੰਨਿਆ ਜਾਂਦਾ, ਇਹਦੇ ਵਿੱਚ ਫਿਰ ਸਕਿਨ ਵਿਭਾਗ ਵਾਸਤੇ ਕਿਹੜੀਆਂ ਕਿਹੜੀਆਂ ਸੇਵਾਵਾਂ ਦਿੱਤੀਆਂ ਜਾਂਦੀਆਂ ਤੁਹਾਡੇ?
ਅਸੀਂ ਇੱਥੇ ਪੇਸ਼ੈਂਟਸ ਨੂੰ ਕੀੜਾ ਲੱਗਣ ਵਾਸਤੇ ਇੰਜੈਕਸ਼ਨਸ ਲਗਾ ਰਹੇ ਹਾਂ, ਉਹਨਾਂ ਨੂੰ ਨਾਲ ਓਰਲ ਮੈਡੀਕੇਸ਼ਨਸ ਵੀ ਦੇ ਰਹੇ ਹਾਂ ਤਾਂ ਕਿ ਇਹ ਆਪਾਂ ਪ੍ਰੋਬਲਮ ਅੱਗੇ ਹੋਣ ਤੋਂ ਰੋਕ ਸਕੀਏ। ਉਹਨਾਂ ਨੂੰ ਇੱਥੇ ਕਾਉਂਸਲ ਕੀਤਾ ਜਾਂਦਾ ਹੈ, ਉਹਨਾਂ ਦੇ ਟੈਸਟ ਕਰਵਾਏ ਜਾਂਦੇ ਹਨ ਕਿ ਇਹ ਪ੍ਰੋਬਲਮ ਕਿਉਂ ਹੋ ਰਹੀ ਹੈ। ਉਹਨਾਂ ਨੂੰ ਸਟ੍ਰੈਸ ਰਿਲੇਟਡ ਚੀਜ਼ਾਂ ਸਮਝਾਈਆਂ ਜਾਂਦੀਆਂ ਹਨ ਕਿ ਜਿੰਨਾ ਤੁਸੀਂ ਸਟ੍ਰੈਸ ਜ਼ਿਆਦਾ ਲਓਗੇ, ਉਨੀ ਇਹ ਪ੍ਰੋਬਲਮ ਹੋਏਗੀ। ਬਾਕੀ ਸਿਕਰੀ ਵਾਸਤੇ ਐਂਟੀ ਫੰਗਲ ਸ਼ੈਂਪੂ ਹੈ, ਐਂਟੀ ਫੰਗਲ ਮੈਡੀਕੇਸ਼ਨਸ ਮਿਲ ਰਹੀਆਂ ਸਾਰੀਆਂ, ਮਲਟੀਵਾਈਟਾਮਿਨ ਇੱਥੇ ਦਿੱਤੇ ਜਾਂਦੇ ਹਨ, ਕੁਝ ਟੈਸਟ ਕਰਵਾਏ ਜਾਂਦੇ ਹਨ ਜਿਨ੍ਹਾਂ ਨੂੰ ਆਪਾਂ ਆਪਣੀ ਡੈਫੀਸ਼ੀਐਂਸੀਜ਼ ਆਈਡੈਂਟੀਫਾਈ ਹੋ ਕੇ ਉਸ ਹਿਸਾਬ ਨਾਲ ਪੇਸ਼ੈਂਟ ਨੂੰ ਟਰੀਟਮੈਂਟ ਦਿੱਤੀ ਜਾਵੇ।
ਤੇ ਅਸੀਂ ਫਿਰ ਮੰਨ ਲਈਏ ਵੀ ਇਹਦੇ ਵਿੱਚ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸੁਵਿਧਾਵਾਂ ਦਿੱਤੀਆਂ ਜਾਂਦੀਆਂ, ਫਿਰ ਮੁਫਤ ਹੈ ਪੂਰੀਆਂ?
ਬਿਲਕੁਲ ਮੁਫਤ ਹੈ ਜੀ। ਅਸੀਂ ਇੱਥੇ ਮਲਟੀ ਵਾਈਟਾਮਿਨਸ ਹੈ ਸਾਡੇ ਕੋਲ, ਐਂਟੀ ਫੰਗਲ ਆਈਟਰਾਕੋਨਾਜ਼ੋਲ ਆਉਂਦੀ ਹੈ, ਐਂਟੀ ਫੰਗਲ ਫਲੂਕੋਨਾਜ਼ੋਲ ਆਉਂਦੀ ਹੈ, ਉਹ ਸਾਰੀਆਂ ਬਿਲਕੁਲ ਫ੍ਰੀ ਹੈ ਜੋ ਆਪਣੀ ਡਿਸਪੈਂਸਰੀ ਚੋਂ ਮਿਲ ਰਹੀਆਂ, ਪੇਸ਼ੈਂਟਸ ਉਹਨਾਂ ਨੂੰ ਲੈ ਰਹੇ ਹਨ। ਔਰ ਹੁਣ ਮੈਡੀਕੇਸ਼ਨਸ ਅਸੀਂ around ten to fifteen days the proper ਦਵਾਈ ਦੇ ਰਹੇ ਹਾਂ ਪੇਸ਼ੈਂਟ ਨੂੰ ਜੀ, ਜੋ ਬਿਲਕੁਲ ਬਿਲਕੁਲ ਹੀ ਫ੍ਰੀ ਹੈ, ਜਿਹਦਾ ਕੋਈ ਪੈਸਾ ਨਹੀਂ ਲਿਆ ਜਾ ਰਿਹਾ ਪੇਸ਼ੈਂਟਸ ਤੋਂ।
ਡਾਕਟਰ ਸਾਹਿਬ, ਇੱਕ ਲਾਸਟ ਸਵਾਲ ਤੁਹਾਨੂੰ, ਆਪਣੀ ਸਕਿਨ ਨੂੰ ਦੇ ਨਾਲ ਨਾਲ ਜਿਹੜੇ ਹੈਗਾ ਵਾਲਾਂ ਦੀ ਸੰਭਾਲ ਵਾਸਤੇ ਕੀ ਮੈਸੇਜ ਦੇਣਾ ਚਾਹੋਗੇ?
ਫਸਟ ਚੀਜ਼ ਇਹ ਹੈ ਕਿ ਤੁਹਾਡਾ ਲਾਈਫ ਸਟਾਈਲ ਅੱਛਾ ਹੋਣਾ ਚਾਹੀਦਾ ਹੈ। ਤੁਸੀਂ ਸ਼ੂਗਰ, ਜੰਕ, ਆਪਣਾ ਜੋ ਬਾਹਰ ਦਾ ਖਾਣਾ ਪੀਣਾ ਹੈ, ਫਾਸਟ ਫੂਡ ਹੈ, ਉਹ ਬੰਦ ਕਰੋ। ਸਟ੍ਰੈਸ ਘੱਟ ਲਓ, ਖੁਸ਼ ਰਹੋ, ਆਪਣੀ ਲਾਈਫ 'ਚ ਸਮੱਸਿਆਵਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੇ ਜੋ ਹੇਅਰ ਫਾਲ ਦੀ ਇੰਨੀ ਕਾਮਨ ਪ੍ਰੋਬਲਮ ਹੈ ਉਹ ਠੀਕ ਰਵੇ। ਔਰ ਆਪਣੀ ਕਿਸੇ ਵੀ ਵਾਲਾਂ ਦੀ ਬਿਮਾਰੀ ਲਈ ਕਿਸੇ ਵੈਦ ਕੋਲ ਜਾਣ ਤੋਂ ਜਾਂ ਕਿਸੇ ਲੋਕਲ ਡਾਕਟਰ ਕੋਲ ਜਾਣ ਤੋਂ ਜਾਂ ਡਿਸਪੈਂਸਰੀ ਕੋਲ ਜਾਣ ਤੋਂ ਬੈਟਰ ਹੈ ਕਿ ਪਹਿਲਾਂ ਇੱਕ ਡਰਮੇਟੋਲੋਜਿਸਟ ਨੂੰ ਦਿਖਾਓ, ਇੱਕ ਸਕਿਨ ਦੇ ਡਾਕਟਰ ਨੂੰ ਮਿਲੋ, ਉਹਦੀ ਜੜ੍ਹ ਨੂੰ ਸਮਝੋ, ਪ੍ਰੋਬਲਮ ਨੂੰ ਸਮਝੋ ਤਾਂ ਕਿ ਸਹੀ ਤਰੀਕੇ ਉਹਦਾ ਇਲਾਜ ਹੋ ਸਕੇ।